ਬਹੁਤ ਅੱਛਾ ਆ ਰਿਹਾ ਔਰ ਕਿਸਾਨ ਖੁਸ਼ ਹੈ ਜੀ, ਔਰ ਲਿਫਟਿੰਗ ਹੋ ਰਹੀ ਹੈ ਸਾਰੀ, ਮਤਲਬ ਬਿਲਕੁਲ ਸਮੂਥ ਚੱਲ ਰਿਹਾ ਸਾਰਾ ਆਪਰੇਸ਼ਨ। ਤੇ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ, ਜਿਹੜਾ ਸੈਂਟਰ ਨੇ ਸਾਡਾ ਫੰਡ ਰੋਕਿਆ ਹੈ, ਉਹਦੇ ਕਰਕੇ, ਅਦਰਵਾਈਜ਼ ਤਾਂ ਅਸੀਂ ਮੰਡੀਆਂ ਹੁਣ ਤੱਕ ਏ ਕਲਾਸ ਇਨਫਰਾਸਟ੍ਰਕਚਰ ਬਣਾਉਣਾ ਸੀ। ਤੇ ਮੈਂ ਉਮੀਦ ਕਰਦਾ ਕਿ ਜਦੋਂ ਕਿਸਾਨ ਇਹੋ ਜਿਹਾ ਸੋਨੇ ਵਰਗਾ ਅਨਾਜ ਲੈ ਕੇ ਆਉਂਦਾ ਤੇ ਉਹਦੇ ਵਾਸਤੇ ਮੰਡੀ ਵੀ ਉਹੋ ਜਿਹੀ ਹੋਣੀ ਚਾਹੀਦੀ ਹੈ। ਤੇ ਮੈਂ ਕੇਂਦਰ ਨੂੰ ਬੇਨਤੀ ਕਰਦਾ ਕਿ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸਾਡਾ ਤੇ ਸਾਡਾ ਜਿਹੜਾ ਮਾਰਕੀਟ ਕਮੇਟੀ ਦਾ ਫੀਸ ਹੈ ਸਾਡੀ, ਉਹ ਦੋਨੋਂ ਸਾਡੇ ਇੱਕ ਇਮੀਡੀਏਟਲੀ ਰਿਲੀਜ਼ ਕਰ ਦੇਣ, ਤਾਂ ਕਿ ਜਿਹੜੇ ਕਿਸਾਨ ਵੀ ਮਾਲਾਮਾਲ ਹੋਣ। 70% ਲੋਕ ਸਾਡੇ ਇਹਦੇ ਤੇ ਡਿਪੈਂਡ ਹੈ, 70 ਤੋਂ 80%। ਜੇ ਕਿਸਾਨ ਖੁਸ਼ਹਾਲ ਹੈ ਤਾਂ ਮਜ਼ਦੂਰ ਵੀ, ਆੜ੍ਹਤੀਆ ਵੀ, ਔਰ ਜੇ ਫਸਲ ਹੋਏਗੀ ਤਾਂ ਹੀ ਅਸੀਂ ਅਨਾਜ ਵੰਡਾਂਗੇ ਔਰ ਤਾਂ ਹੀ ਲੋਕ ਖਾਣਗੇ, ਜਿਹੜੇ ਖਾਣ ਵਾਲੇ ਵੀ ਹੈ। ਸਾਰਾ ਦੇਸ਼ ਦੀ 70 ਤੋਂ 80% ਪਾਪੂਲੇਸ਼ਨ ਇੱਥੇ ਡਿਪੈਂਡੈਂਟ ਹੈ। ਔਰ ਮੈਂ ਉਮੀਦ ਕਰਦਾ ਕਿ better sense will prevail and ਜਿਹੜੀ ਸੈਂਟਰ ਗਵਰਨਮੈਂਟ ਆ, ਸਾਡੇ ਇਮੀਡੀਏਟਲੀ ਜਿਹੜੇ ਫੰਡ ਹੈ ਉਹ ਮਾਰਕੀਟ ਕਮੇਟੀ ਦੇ ਵੀ ਔਰ ਰੂਰਲ ਡਿਵੈਲਪਮੈਂਟ ਫੰਡ ਦੇ ਵੀ, ਤਾਂ ਕਿ ਅਸੀਂ ਵਧੀਆ 18 ਫੁੱਟੀਆਂ ਜਿਹੜੀਆਂ ਸੜਕਾਂ ਅਸੀਂ ਜਿਹੜੀਆਂ ਮੰਡੀ ਨੂੰ ਸਾਰੀਆਂ ਜਾਂਦੀਆਂ, ਸਾਰੀਆਂ ਸੜਕਾਂ 18 ਫੁੱਟੀਆਂ ਹੋਣਗੀਆਂ ਸਾਡੀਆਂ, ਉਹ ਬਣਾ।